ਅਹਿਮ ਤੇ ਵੱਡੀ ਖਬਰ ਪਟਿਆਲਾ ਤੋਂ ਸਾਹਮਣੇ ਆ ਰਹੀ ਆ, ਜਿੱਥੇ ਕਿ ਪਟਿਆਲਾ ਦੇ ਨੀਲਾ ਭਵਨ ਵਿਖੇ KFC ਦੇ ਬਾਹਰ ਉਦੋਂ ਹੰਗਾਮਾ ਹੋ ਗਿਆ ਜਦੋਂ ਕੁਝ ਗਾਹਕਾਂ ਦੇ ਵੱਲੋਂ KFC chicken ਮੰਗਾਇਆ ਗਿਆ, ਪਰ ਉਹ ਚਿਕਨ ਦੇ ਵਿੱਚੋਂ ਬਦਬੂ ਆ ਰਹੀ ਸੀ, ਜਿਸ ਤੋਂ ਬਾਅਦ ਗ੍ਰਾਹਕਾਂ ਦੇ ਵੱਲੋਂ ਹੰਗਾਮਾ ਸ਼ੁਰੂ ਕਰ ਦਿੱਤਾ ਤੇ ਇਹ ਮਾਮਲਾ ਫਿਰ ਪੁਲਿਸ ਤੱਕ ਵੀ ਪਹੁੰਚ ਚੁੱਕਿਆ, ਸਿਹਤ ਵਿਭਾਗ ਦੀਆਂ ਟੀਮਾਂ ਤੱਕ ਵੀ ਪਹੁੰਚ ਚੁੱਕਿਆ। ਤਾਂ ਇਸ ਮਾਮਲੇ ਦੇ ਵਿੱਚ ਜਿਸ ਵਿਅਕਤੀ ਦੇ ਵੱਲੋਂ ਸ਼ਿਕਾਇਤ ਦਰਜ ਕਰਵਾਈ ਗਈ ਆ, ਉਸ ਦੀ ਜ਼ੁਬਾਨੀ ਸੁਣਾਉਂਦੇ ਆ, ਜਿਸ ਦੇ ਨਾਲ ਬਹਿਸਬਾਜ਼ੀ ਹੋਈ ਸੀ, ਵੀਡੀਓ ਸਾਹਮਣੇ ਆਈ ਸੀ, ਕਾਫੀ ਅੱਗ ਦੇ ਵਾਂਗ ਵਾਇਰਲ ਹੋਈ ਆ, ਉਸ ਦੀ ਵੀ ਗੱਲਬਾਤ ਸੁਣਾਉਂਦੇ ਹਾਂ। ਸਿਹਤ ਵਿਭਾਗ ਦੀਆਂ ਟੀਮਾਂ ਕੀ ਕੁਝ ਕਹਿ ਰਹੀਆਂ ਨੇ ਤੇ ਪੁਲਿਸ ਇਸ ਮਾਮਲੇ ਦੇ ਵਿੱਚ ਕਿਹੋ ਜਿਹੀ ਕਾਰਵਾਈ ਦੀ ਗੱਲ ਆਖ ਰਹੀ, ਸਾਰਿਆਂ ਦੀ ਜ਼ੁਬਾਨੀ ਸੁਣਾਉਂਦੇ ਹਾਂ।
ਮੈਡਮ, ਇੱਕ ਰਾਤ ਮਾਮਲਾ ਆਇਆ ਸੀ KFC ਦਾ, ਤੇ ਮਾਮਲਾ ਕੀ ਸੀ ਤੇ ਹੁਣ ਕਿੱਦਾਂ ਦੀ ਤੁਸੀਂ ਇਹਦੇ ਸੈਂਪਲ ਭਰੇ?
ਜਦੋਂ ਹੀ ਸਾਡੇ ਸਾਹਮਣੇ ਮਾਮਲਾ ਆਇਆ, ਅਸੀਂ ਨਾਲ ਦੀ ਨਾਲ ਆਪਣੀ ਮੈਂ ਸਿਹਤ ਟੀਮ ਦੇ ਨਾਲ ਇੱਥੇ ਪਹੁੰਚੀ ਹੋਈ ਹਾਂ। ਅਸੀਂ ਹੁਣ ਥੋਰੋਲੀ ਸਾਰੀ ਇਨਸਪੈਕਸ਼ਨ ਕਰਾਂਗੇ, ਸਾਰੇ ਸਟੋਰ ਦੀ ਇਨਸਪੈਕਸ਼ਨ ਕਰਾਂਗੇ ਅਤੇ ਜੋ ਵੀ ਸਾਨੂੰ ਚਿਕਨ ਦੀ ਸ਼ਿਕਾਇਤ ਮਿਲੀ ਹੈ, ਉਹਦੇ ਸੈਂਪਲ ਭਰਾਂਗੇ ਅਤੇ ਜੋ ਰਾਤੀ ਮੌਕੇ ਤੇ ਪੁਲਿਸ ਮੌਜੂਦ ਸੀ, ਜੋ ਪੁਲਿਸ ਨੇ ਸੈਂਪਲ ਲਿੱਤਾ ਆ, ਉਹਦੇ ਵੀ ਸੈਂਪਲ ਲਵਾਂਗੇ ਤੇ ਸਾਡੇ ਖਰੜ ਫੂਡ ਲੈਬ ਦੇ ਵਿੱਚ ਟੈਸਟਿੰਗ ਲਈ ਭੇਜਾਂਗੇ। ਜੋ ਵੀ ਉਹਦਾ ਰਿਜ਼ਲਟ ਆਏਗਾ, ਉਹਦੇ ਅਕੋਰਡਿੰਗਲੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਮੈਮ, ਰਾਤੀ ਹੰਗਾਮਾ ਵੀ ਹੋਇਆ ਸੀ ਤੇ ਕੁਆਂਟੀਟੀ ਵੀ ਜ਼ਿਆਦਾ ਕਹਿੰਦੇ 15 ਤੋਂ 20 ਕਿਲੋ ਜਿਹੜਾ ਚਿਕਨ ਇਹਨਾਂ ਨੇ ਲੋਕਾਂ ਨੂੰ, ਇਹ ਕਹਿੰਦੇ ਸਮੈਲ ਵੀ ਬਹੁਤ ਸੀ, ਲੋਕਾਂ ਦਾ ਇਲਜ਼ਾਮ ਲਾਣਾ ਇਹਨਾਂ ਦੇ ਉੱਤੇ। ਤੇ ਹੁਣ ਕਿਹੜੇ ਕਿਹੜੇ ਸੈਂਪਲ ਵੀ ਭਰੇ ਗਏ, ਕਿਸ ਟਾਈਪ ਦੇ ਸੈਂਪਲ?
ਜੋ ਇਹਨਾਂ ਦੇ ਇਸ ਟਾਈਮ ਡਿਊਟੀ ਤੇ ਮੈਨੇਜਰ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਜੋ ਉਹਨਾਂ ਦਾ ਕਹਿਣਾ, ਉਹਨਾਂ ਨੇ ਇਹ ਕਿਹਾ ਕਿ ਉਹ ਅਸੀਂ ਸੀਲ ਕਰਕੇ ਅਸੀਂ ਅਲੱਗ ਤੋਂ ਇੱਕ ਰੱਖੇ ਹੋਏ ਸੀਗੇ ਸਟੋਰ ਦੇ ਵਿੱਚ ਤੇ ਡਸਟਬਿਨ 'ਚ। ਜੋ ਇਹਨਾਂ ਦਾ ਵੈਂਡਰ ਹੈ, ਉਹ ਨੈਕਸਟ ਡੇ ਲੈ ਕੇ ਜਾਂਦਾ ਆ ਤੇ ਉਹ ਏਸੀ ਹੋਣ ਕਰਕੇ ਉਹ ਸਮੈਲ ਆ ਰਹੀ ਸੀਗੀ, ਕਿਉਂਕਿ ਉਹਨਾਂ ਨੇ ਡਿਸਟਰੋਏ ਕਰਨ ਲਈ ਰੱਖਿਆ ਸੀ, ਜੋ ਇਹਨਾਂ ਦੇ ਮੈਨੇਜਰ ਦਾ ਕਹਿਣਾ। ਬਟ ਅਸੀਂ ਆਪਣੀ ਜਿਹੜੀ ਹੈਗੀ ਆ ਫੂਡ ਟੀਮ ਦੀ ਸਖਤੀ ਨਾਲ ਸਾਰੀ ਛਾਨਬੀਨ ਕਰਾਂਗੇ, ਸਾਰੇ ਚੈਕਿੰਗ ਕਰਾਂਗੇ ਤੇ ਜੋ ਵੀ ਉਹਨਾਂ ਦੇ ਹੈਗੇ ਆ ਸੈਂਪਲ ਹੈ, ਉਹ ਲਿੱਤੇ ਜਾਣਗੇ ਤੇ ਖਰੜ ਲੈਬ ਦੇ ਵਿੱਚ ਭੇਜੇ ਜਾਣਗੇ।
ਮੈਡਮ, ਕਿੱਦਾਂ ਦੇ ਇਤਨਾ ਵੱਡਾ ਬ੍ਰਾਂਡ ਹੈ, ਇਤਨੀ ਵੱਡੀ ਅਣਗਹਿਲੀ ਹੋਣਾ, ਇਹ ਕਿੱਦਾਂ ਦੇਖਦੇ ਹੋ ਇਹਨਾਂ ਦੀ?
ਇਹ ਉਹ ਜੇ ਇਹਨਾਂ ਦੀ ਅਣਗਹਿਲੀ ਪਾਈ ਜਾਂਦੀ ਹੈ ਕਿ ਉਹ ਖਰਾਬ ਸੈਂਪਲ ਫੇਲ ਪਾਏ ਜਾਂਦੇ ਨੇ, ਤਾਂ ਇਹਨਾਂ ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਔਰ ਮੈਂ ਤੁਹਾਨੂੰ ਇਹ ਦੱਸ ਦਿੰਦੀ ਹਾਂ ਕਿ ਸਾਡੀ ਫੂਡ ਟੀਮ ਜਿਹੜੀ ਹੈਗੀ, ਲਗਾਤਾਰ ਲਗਾਤਾਰ ਲੋਕਾਂ ਦੀ ਸਿਹਤ ਦਾ ਧਿਆਨ ਰੱਖਦੇ ਹੋਏ ਸੈਂਪਲਿੰਗ ਕਰ ਰਹੀ ਹੈ। ਸਤੰਬਰ